ਹਾਂ ਵੀਰ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਸਿਹਤਾਂ ਵਧੀਆ?
ਵਧੀਆ।
ਕਿਹੜਾ ਪਿੰਡ ਆਪਣਾ?
ਵੀਰੇ, ਆਪਣਾ ਪਿੰਡ ਮੌੜ।
ਮੌੜ ਹੈ, ਮੁਕਤਸਰ ਸਾਈਡ?
ਹਾਂਜੀ, ਮੁਕਤਸਰ ਸਾਹਿਬ ਦੇ ਨਾਲ।
ਮੁਕਤਸਰ ਸਾਹਿਬ ਤੋਂ ਕਿੰਨੀ ਦੂਰ ਪੈਂਦਾ?
ਪੈਂਦਾ ਵੀਰੇ 7-8 ਕਿਲੋਮੀਟਰ ਦੂਰ।
7-8 ਕਿਲੋਮੀਟਰ ਪੈਂਦਾ ਨਾ। ਤੇ ਲਓ ਵੀ ਸੱਜਣੋ, ਆਪਾਂ ਨਾ ਵੀਰ ਮਿਲਿਆ ਤੇ ਇਹ ਆਪਣੀ ਘੋੜੀ ਲੈ ਕੇ ਆਏ ਸੀ ਮੀਟਿੰਗ ਕਰਾਉਣ ਵਾਸਤੇ ਗੁਰਭੇਜ ਵੀਰ ਕੋਲੇ, ਮਹਾਦੇਵ ਘੋੜੇ ਕੋਲੇ, ਠੀਕ ਹੈ ਜੀ। ਤਾਂ ਵੀਰ ਦੀ ਮੈਨੂੰ ਗੱਡੀ ਬਹੁਤ ਵਧੀਆ ਪਸੰਦ ਲੱਗੀ। ਵੀਰ ਦੀ ਜਿਹੜਾ ਵਾੜ ਬਹੁਤ 4-5 ਫੁੱਟ ਉੱਚੀ ਵਾੜ ਕੀਤੀ ਹੋਈ ਆ, ਤਾਂ ਬਹੁਤ ਹੀ ਜ਼ਿਆਦਾ ਵਧੀਆ ਗੱਡੀ ਤਿਆਰ ਹੈ। ਜਿਹੜੇ ਕਿਸੇ ਭਰਾਵਾਂ ਨੇ ਕਿਤੇ ਬਾਹਰ ਅੰਦਰ ਘੋੜੀਆਂ ਲਿਜਾਣੀਆਂ ਹੁੰਦੀਆਂ, ਲੋਡ ਕਰਕੇ ਲੈ ਕੇ ਜਾਣੀਆਂ ਦੂਰ ਅੰਦਰ ਕਿਤੇ ਮੀਟਿੰਗ ਵਾਸਤੇ ਜਾਂ ਮੇਲੇ ਮੁਸ਼ਾਇਰੇ ਤੇ ਜਾਂ ਕਿਤੇ ਸ਼ੋਅ ਵਾਸਤੇ, ਤਾਂ ਆਪਣੇ ਵੀਰ ਨੂੰ ਤੁਸੀਂ ਜ਼ਰੂਰ ਇਹਦੀ ਸਪੋਰਟ ਕਰਿਓ। ਤੇ ਵੀਰ ਜੀ, ਆਪਣਾ ਪਿੰਡ ਕਿਹੜਾ ਸੀ?
ਮੌੜ ਵੀਰੇ।
ਮੌੜ, ਹਨਾ? ਠੀਕ ਹੈ ਜੀ। ਤੇ ਆਪਾਂ ਜਿੱਦਾਂ ਘੋੜੀਆਂ ਬਾਹਰ ਕਿਤੇ ਲੈ ਕੇ ਜਾਣੀਆਂ ਤੇ ਆਪਾਂ ਚਲੇ ਜਾਂਦੇ ਆ?
ਜ਼ਰੂਰ ਵੀਰੇ।
ਕਿੰਨੀ ਕੁ ਦੂਰ ਤੱਕ?
ਜਿੱਥੇ ਤੱਕ ਮੇਰੇ।
All India?
All India.
ਠੀਕ ਹੈ ਜੀ। ਤੇ ਆਪਣਾ ਪਲੀਜ਼ ਨੰਬਰ ਬੋਲਿਓ।
98553।
ਹਾਂਜੀ।
66332।
ਠੀਕ ਹੈ ਜੀ, ਪੰਜਾਬੀ ਵਿੱਚ ਵੀ ਬੋਲ ਦਿਓ।
98553।
ਹਾਂਜੀ।
66332।
66300 32।
32।
ਤੇ ਵੀਰ, ਜਿੰਨਾ ਵੀ ਭਰਾਵਾਂ ਨੇ ਕਿਸੇ ਨੇ ਦਿਨ ਨੂੰ, ਰਾਤ ਨੂੰ ਕਿਤੇ ਵੀ ਘੋੜੀਆਂ ਬੱਚੇ ਲੈ ਕੇ ਜਾਣੇ ਆ, ਤਾਂ ਬੜੀ ਵਧੀਆ ਸੇਫ ਗੱਡੀ ਆ। ਤੇ ਇਹ ਗੱਡੀ ਕਿਹੜੀ ਆ? ਇਹ ਬਲੈਰੋ ਹੈ ਜੀ, ਪਿਕਅਪ।
ਹਾਂਜੀ।
ਬਲੈਰੋ ਪਿਕਅਪ ਗੱਡੀ ਆ, ਨਵੀਂ ਗੱਡੀ ਵੀਰ ਦੀ, ਹਨਾ। ਕੋਈ ਐ ਨਹੀਂ ਰਾਹ 'ਚ ਪੈਂਚਰ ਜਾਂ ਹਵਾ ਭਰਨੀ ਪਊ ਤੇ ਕੋਈ, ਹਨਾ, ਡਿਸਟਰਬੇਸ਼ਨ ਵਾਲਾ ਕੰਮ ਨਹੀਂ। ਤੇ ਵੀਰ ਜੀ, ਤੁਸੀਂ ਕੀ ਕਹੋਗੇ ਆਪਣੇ ਦਰਸ਼ਕਾਂ ਨੂੰ? ਬੋਲੋ। ਮਤਲਬ ਵੀ ਤੁਸੀਂ ਗੇੜਾ ਲਾਓਗੇ, ਘੋੜੀਆਂ ਲੈ ਕੇ ਜਾਓਗੇ ਹਰ ਵਾਰ? ਉਹ ਢਿੱਲੀ ਛੱਡ ਦੇ ਮੂਹਰੋਂ।
ਜ਼ਰੂਰ, ਜ਼ਰੂਰ ਵੀਰੇ।
ਹਨਾ?
ਜ਼ਰੂਰ, ਜ਼ਰੂਰ।
ਤੇ ਸੇਵਾ ਵਿੱਚ, ਹਨਾ?
ਜ਼ਰੂਰ ਵੀ, ਇੱਕ ਵਾਰੀ ਮੌਕਾ।
ਠੀਕ ਹੈ। ਤੇ ਵੀਰ ਦਾ ਨਾ, ਵੀਰ ਕੋਈ ਪੈਗ ਪੁੱਗ ਵੀ ਨਹੀਂ ਲਾਉਂਦਾ, ਨਵਾਂ ਮੁੰਡਾ ਤੇ ਸ਼ੌਂਕੀ ਆ। ਦੇਖੋ ਮੁੰਦਰਾਂ ਮੰਦਰਾਂ ਸੋਹਣੀਆਂ ਪਾਈਆਂ। ਤੇ ਪਲੀਜ਼ ਭਰਾ ਦੀ ਨਾ ਜ਼ਰੂਰ ਸਪੋਰਟ ਕਰਿਆ ਕਰੋ, ਹਨਾ, ਇਦਾਂ ਦੇ ਜਿਹੜੇ ਆਪਣੇ ਘੋੜੀਆਂ ਵਾਲੇ ਭਰਾ ਨੇ ਜਾਂ ਆਪਣੇ ਨਾ ਵਿਰਸੇ ਨਾਲ ਜਿਹੜੇ ਰਿਲੇਟਿਵ ਨੇ, ਤਾਂ ਜਿੰਨਾ ਵੀ ਵੀਰਾਂ ਨੇ ਕਿਸੇ ਨੇ ਮੰਨ ਲਓ ਘੋੜੀ ਇੱਧਰ ਉੱਧਰ ਲੈ ਕੇ ਜਾਣੀ ਆ ਮੀਟਿੰਗ ਵਾਸਤੇ, ਤੇ ਮੁਕਤਸਰ ਏਰੀਏ ਦੇ, ਫਾਜ਼ਿਲਕਾ ਏਰੀਏ ਦੇ ਜਾਂ ਇੱਧਰ ਨੇੜੇ ਨੇੜੇ ਦੇ, ਹਨਾ, ਕੋਈ ਵੀ ਆਪਣਾ ਜਿੱਦਾਂ ਗੁਰੂ ਹਰਸਹਾਏ ਸਾਈਡ ਦੇ, ਤਾਂ ਕੋਈ ਵੀ ਵੀਰ ਨਾਲ ਸੰਪਰਕ ਕਰ ਸਕਦਾ। ਤੇ ਵੀਰ ਹਰ ਹਾਲਤ ਵੀ, ਵੀਰ ਇੰਨਾ ਐਕਸਪਰਟ ਵੀ ਆ ਵੀ ਆਪ ਵੀ ਇਕੱਲਾ ਵੀ ਲੈ ਜਾਂਦਾ ਘੋੜੀਆਂ, ਫੜਨ ਫੁੜਨ ਦੇ ਵਿੱਚ ਕੋਈ ਦਿੱਕਤ ਨਹੀਂ, ਇਹ ਨਹੀਂ ਹੈਗਾ ਵੀ ਡਰਦਾ ਆ ਜਾਂ ਇਦਾਂ। ਤੇ ਵੀਰ ਵਧੀਆ ਜ਼ਿੰਮੇਵਾਰੀ ਰੱਖਦਾ ਕੰਮ ਦੀ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਭਰਾ ਦੀ ਵੀਡੀਓ, ਹਨਾ, ਤੇ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। Thank you ਜੀ, ਸਤਿ ਸ੍ਰੀ ਅਕਾਲ।